ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਸਾਰੀ Sikh ਸੰਗਤ ਨੂੰ। ਹੋਰ ਸੁਣਾਓ, ਸਾਰੇ ਠੀਕ ਠਾਕ ਹੋ, ਚੜ੍ਹਦੀ ਕਲਾ ਵਿੱਚ? ਖਾਲਸਾ ਜੀ, ਅੱਜ ਆਪਾਂ ਜਿੱਦਾਂ ਸਟੋਰੀ ਪਾਈ ਸੀਗੀ ਇੰਸਟਾਗ੍ਰਾਮ ਤੇ, ਆਪਾਂ ਇੱਕ ਸੀਰੀਜ਼ ਸ਼ੁਰੂ ਕਰਨ ਲੱਗੇ ਹਾਂ, ਕੁਝ ਕੁਝ ਦਸ ਮਿੰਟ ਦੀ, ਪੰਦਰਾਂ ਮਿੰਟ ਦੀ, ਜਿਵੇਂ ਵੀ ਅਕਾਲ ਪੁਰਖ ਜੀ ਦਇਆ ਕਰਨਗੇ ਉਸ ਅਨੁਸਾਰ ਹੀ। ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ, ਉਹਨਾਂ ਦੇ ਜੀਵਨ ਬਾਰੇ ਕੁਝ ਐਸੀਆਂ ਗੱਲਾਂ ਜੋ ਆਮ ਸੰਗਤ ਨੂੰ ਨਹੀਂ ਪਤਾ, ਉਹ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਆਪਾਂ ਸੁਣੀਆਂ ਨੇ ਜਾਂ ਸਿੱਖੀਆਂ ਨੇ ਜਾਂ ਸੁਣੀਆਂ ਹੀ ਨੇ। ਮੈਂ ਕੋਈ ਮਹਾਂਪੁਰਸ਼ ਤਾਂ ਹੈ ਨਹੀਂ ਆ, ਬ੍ਰਹਮ ਗਿਆਨੀ ਜਿਹੜਾ ਧੁਰੋਂ ਹੀ ਆਇਆ ਹਨਾ। ਆਪਾਂ ਸੁਣ ਕੇ ਜੋ ਸੁਣੀਆਂ ਨੇ, ਕੋਸ਼ਿਸ਼ ਕੀਤੀ ਹੈ ਵੀ ਜ਼ਰੂਰ ਇਹ ਆਮ ਸੰਗਤਾਂ ਦੇ ਨਾਲ ਬਲਾਸ ਕੀਤਾ ਜਾਵੇ, ਬਚਨ ਬਲਾਸ, ਕਿਉਂਕਿ ਕੁਝ ਨਹੀਂ ਪਤਾ ਅਕਾਲ ਪੁਰਖ ਜੀ ਨੇ ਕਿੰਨੇ ਸਵਾਸ ਲਿਖੇ ਨੇ, ਤੇ ਜੇ ਆਪਾਂ ਇਹ ਕਰ ਸਕੀਏ ਸੇਵਾ ਤੇ ਮਹਾਰਾਜ ਦੀ ਕਿਰਪਾ ਹੋਏਗੀ। ਸਭ ਤੋਂ ਪਹਿਲਾਂ ਤਾਂ ਧੰਨ ਬਾਬਾ ਦੀਪ ਸਿੰਘ ਸ਼ਹੀਦ ਪਾਤਸ਼ਾਹ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਮਹਾਂ ਮਹਾਂਪੁਰਖੋ, ਆਪ ਜੀ ਦੇ ਜੀਵਨ ਦੀ ਕਥਾ ਕਰਨ ਲੱਗੇ ਹਾਂ, ਆਪ ਜੀ ਦਇਆ ਕਰਕੇ ਆਪਣੇ ਜੀਵਨ ਦੀ ਕਥਾ ਆਪ ਹੀ ਕਰਾ ਲੈਣੀ। ਅਸੀਂ ਇੰਨੀ ਯੋਗ ਨਹੀਂ, ਇੰਨੀ ਸ਼ਮਤਾ ਨਹੀਂ ਕਿ ਆਪ ਜੀ ਬਾਰੇ ਕੁਝ ਬੋਲ ਪਾਈਏ, ਤੇ ਦਇਆ ਹੋਵੇ ਇਸ ਚੀਜ਼ ਦਾ ਇਸ ਤਰ੍ਹਾਂ ਪ੍ਰਚਾਰ ਜਾਵੇ ਵੀ Sikh ਸੰਗਤ ਸਾਰੇ ਗੁਰੂ ਚਰਨਾਂ ਦੇ ਨਾਲ ਜੁੜੇ, ਕਲਗੀਧਰ ਪਾਤਸ਼ਾਹ ਮਹਾਰਾਜ ਦੇ ਨਾਲ ਜੁੜੇ। ਇਹੋ ਹੀ ਆਪਣਾ ਮਨ ਦਾ ਫੁਰਨਾ ਹੈ। ਜਿੱਦਾਂ ਕਿ ਆਪ ਜੀ ਸਾਰੇ ਜਾਣਦੇ ਹੋ, ਅਮਰ Shaheed baba deep singh ਜੀ ਜਿਹਦਾ ਜਨਮ ਜਨਵਰੀ ਛੱਬੀ ਸੋਲਾਂ ਸੌ ਬਿਆਸੀ, ਜਿਹਨੂੰ ਪੰਜਾਬੀ ਵਿੱਚ ਚੌਦਾਂ ਮਾਘ ਵੀ ਕਹਿ ਦਿੰਦੇ ਨੇ, ਪਹੂਵਿੰਡ ਜਿਹੜਾ ਕਿ ਮਾਝੇ ਦੀ ਧਰਤੀ ਵਿੱਚ ਹੈਗਾ ਆ। ਬਾਬਾ ਜੀ ਦੇ ਪਿਤਾ ਜੀ ਦਾ ਨਾਮ ਭਾਈ ਭਗਤਾ ਜੀ ਤੇ ਮਾਤਾ ਜੀ ਦਾ ਨਾਮ ਮਾਤਾ ਜਿਉਣੀ ਜੀ। ਬਾਬਾ ਜੀ ਇੱਕ ਬਹੁਤ ਹੀ ਵੱਡੇ ਸੂਰਮੇ ਦੇ ਨਾਲ ਇੱਕ ਬਹੁਤ ਹੀ ਵੱਡੇ ਪਰਉਪਕਾਰੀ ਵੀ ਸਨ। ਅੱਜ ਥੋੜ੍ਹੀ ਇੰਟਰੋਡਕਸ਼ਨ ਦੇ ਨਾਲ ਇੱਕ ਛੋਟੀ ਜਿਹੀ ਸਾਖੀ ਸ਼ੁਰੂ ਕਰਾਂਗੇ, ਫਿਰ ਹੌਲੀ ਹੌਲੀ ਆਪਾਂ ਅੱਗੇ ਵਧੀ ਜਾਵਾਂਗੇ। ਇਹ ਗੱਲਾਂ ਆਮ ਹੀ ਆਪ Sikh ਸੰਗਤਾਂ ਨੂੰ ਪਤਾ ਨੇ। ਹੌਲੀ ਹੌਲੀ ਜਿੱਦਾਂ ਜਿੱਦਾਂ ਸੀਰੀਜ਼ ਅੱਗੇ ਵਧੂਗੀ, ਜਿੱਦਾਂ ਬੜਿਆਂ ਦੇ ਸਵਾਲ ਨੇ, ਬਾਬਾ ਦੀਪ ਸਿੰਘ ਜੀ ਜੰਗ 'ਚ ਕਿਉਂ ਨਹੀਂ ਆਏ ਜਦੋਂ ਬਾਬਾ ਫਤਿਹ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ ਸ਼ਹੀਦ ਸਨ, ਜਾਂ ਚਮਕੌਰ ਦੀ ਗੜ੍ਹੀ ਦੀ ਜੰਗ ਹੋਈ ਉਦੋਂ ਬਾਬਾ ਜੀ ਕਿੱਥੇ ਸਨ? ਇਹ ਅੱਗੇ ਅੱਗੇ ਗੱਲ ਕਰਦੀ ਕਰਦੀ ਆਪਾਂ ਜ਼ਰੂਰ ਕਰਾਂਗੇ। ਅਮਰ Shaheed baba deep singh ਜੀ ਇੱਕ ਵਾਰੀ ਗੱਫਾ ਛਕ ਰਹੇ ਸਨ। ਗੱਫਾ ਮਤਲਬ ਕਿ ਪ੍ਰਸ਼ਾਦਾ ਛਕ ਰਹੇ ਸਨ। ਉਦੋਂ ਕੁਝ ਕੁ ਸਿੰਘ ਆਏ ਬਾਬਾ ਜੀ, ਉਹ ਉਹ ਕਹਿੰਦੇ ਬਾਬਾ ਜੀ ਵੀ ਇੱਕ ਬੇਨਤਾ ਆ, ਤੇ ਬਾਬਾ ਜੀ ਕਹਿੰਦੇ ਵੀ ਹਾਂਜੀ। ਉਹ ਕਹਿੰਦੇ ਬਾਬਾ ਜੀ ਵੀ ਜਿਹੜੇ ਤੁਰਕ ਨੇ, ਪਠਾਨ ਨੇ ਨਾ, ਉਹ ਜਿਹੜਾ ਹਿੰਦੂ ਧਰਮ ਦੀਆਂ ਬਹੂ ਬੇਟੀਆਂ ਉਹਨਾਂ ਨੂੰ ਚੁੱਕ ਕੇ ਖਾਣ ਡਏ ਨੇ, ਤੇ ਆਪ ਜੀ ਕਰੋ ਕਿਰਪਾ। ਤੇ ਬਾਬਾ ਜੀ ਐਡੇ ਪਰਉਪਕਾਰੀ ਸਨ, ਉਹ ਕਹਿੰਦੇ ਵੀ ਗੱਫਾ ਪ੍ਰਸ਼ਾਦਾ ਦੇਣ ਛਕਾਂਗੇ ਬਾਅਦ ਵਿੱਚ।
ਪਹਿਲਾਂ ਇਹ ਮੋਰਚਾ ਫਤਿਹ ਕਰੀਏ। ਪਹਿਲਾਂ ਬਾਬਾ ਜੀ ਨੇ ਉਹ ਧੀਆਂ ਭੈਣਾਂ ਛਡਾਈਆਂ, ਉਹਨਾਂ ਨੂੰ ਉਹਨਾਂ ਦੇ ਘਰ ਪਹੁੰਚਾਇਆ, ਫਿਰ ਬਾਬਾ ਜੀ ਨੇ ਬਾਅਦ ਚ ਆ ਕੇ ਗੱਫਾ ਛਕਿਆ ਸੀਗਾ। ਐਡੇ ਵੱਡੇ ਸੂਰਮੇ, ਐਡੇ ਵੱਡੇ ਯੋਧੇ, ਇੰਨਾ ਪਰਉਪਕਾਰ ਸੁਭਾਅ ਸੀਗਾ ਬਾਬਾ ਜੀ ਦਾ। ਕਲਗੀਧਰ ਪਾਤਸ਼ਾਹ ਮਹਾਰਾਜ ਦੇ ਲਾਡਲੇ ਪੁੱਤ ਵੀ ਸਨ, ਮਹਾਰਾਜ ਬਹੁਤ ਪ੍ਰੇਮ ਕਰਦੇ ਸੀ। ਜਦੋਂ ਬਾਬਾ ਦੀਪ ਸਿੰਘ ਜੀ ਆਪਣੇ ਘਰ ਤੋਂ ਅੰਮ੍ਰਿਤ ਨਹੀਂ ਛਕਿਆ ਸੀ, ਜਦੋਂ ਅਨੰਦਪੁਰ ਗਏ, ਮਹਾਰਾਜ ਕੋਲ ਰਹੇ, ਬਾਬਾ ਜੀ ਨੂੰ ਮਹਾਰਾਜ ਨੇ ਅੰਮ੍ਰਿਤ ਛਕਾਇਆ ਤੇ ਬਾਬਾ ਜੀ ਦਾ ਨਾਂ ਦੀਪ ਸਿੰਘ ਰੱਖਤਾ। ਪਹਿਲੋਂ ਸਾਰੇ ਜਾਣਦੇ ਸੀ ਦੀਪਾ, ਦੀਪੇ ਤੋਂ ਭਾਈ ਦੀਪਾ ਤੇ ਫਿਰ ਦੀਪ ਸਿੰਘ ਤੇ ਫਿਰ ਬਾਬਾ ਦੀਪ ਸਿੰਘ ਤੇ ਬਾਬਾ ਦੀਪ ਸਿੰਘ ਅਮਰ ਸ਼ਹੀਦ, ਜਿੰਦਾ ਸ਼ਹੀਦ। ਇੱਦਾਂ ਇੱਕ ਸਾਖੀ ਚੱਲੀ। ਜਦੋਂ ਬਾਬਾ ਜੀ ਨੂੰ ਨਾਲ ਲੈ ਜਾਣ ਬਾਰੇ ਉਹਨਾਂ ਦੇ ਘਰਦਿਆਂ ਨੇ ਸੋਚਿਆ ਤੇ ਗੁਰੂ ਮਹਾਰਾਜ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਕੀਤੀ ਅਰਦਾਸ ਕਿ ਮਹਾਰਾਜ ਜੀ ਅਸੀਂ ਨਾਲ ਲੈ ਜਾਈਏ। ਤੇ ਮਹਾਰਾਜ ਕਹਿੰਦੇ ਵੀ ਠੀਕ ਆ, ਲੈ ਜਾਓ, ਜਦੋਂ ਅਸੀਂ ਬੁਲਾਵਾਂਗੇ ਫਿਰ ਆ ਜਾਣਾ, ਜਦੋਂ ਤੱਕ ਨਹੀਂ ਬੁਲਾਉਂਦੇ ਉਦੋਂ ਤੱਕ ਰਹੋ। ਜਦੋਂ ਬਾਬਾ ਜੀ ਆਪਣੇ ਨਗਰ ਆਏ ਪਹੂਵਿੰਡ, ਤੇ ਬਾਬਾ ਜੀ ਦੇ ਵੱਲ ਦੇਖ ਕੇ ਉਹਨਾਂ ਦੇ ਜਿਹੜੇ ਵੀ ਪਹਿਲੋਂ ਸੱਜਣ ਮਿੱਤਰ ਸੀਗੇ, ਉਹਨਾਂ ਦੇ ਹਾਣੀ ਭਰਵਾਣੀ, ਉਹ ਸਾਰੇ ਦੇਖਦੇ ਹੀ ਰਹਿ ਗਏ ਕਿ ਬਾਬਾ ਜੀ ਦਾ ਸਰੂਪ ਇੰਨਾ ਜ਼ਿਆਦਾ ਸੋਹਣਾ। ਉਹ ਫਿਰ ਮਤਲਬ ਕਿ ਉਹਨਾਂ ਨੂੰ ਰੋਜ਼ ਹੀ ਕਹਿਣਾ ਵੀ ਤੁਹਾਡੇ ਉਹਨਾਂ ਬਾਬੇ ਦੇ ਵੇਖ ਕੇ ਨਾ ਉਹ ਬਾਬਾ ਜੀ ਦੇ ਮਗਰ ਮਗਰ ਹੀ ਤੁਰਨ ਲੱਗ ਪਏ ਵੀ ਇੰਨਾ ਪ੍ਰਭਾਵ ਪੈ ਗਿਆ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਸਿੱਖੀ ਦਾ, ਉਸ ਰੂਪ ਦਾ। ਉਹ ਫਿਰ ਆਂਦੇ ਵੀ ਸਾਡੇ ਤੇ ਵੀ ਕਿਰਪਾ ਕਰੋ, ਸਾਡੇ ਤੇ ਵੀ ਕਲਗੀਧਰ ਪਾਤਸ਼ਾਹ ਦੇ ਪਿਤਾ ਦੇ ਕਰਾ ਦਿਓ ਕਿਰਪਾ ਵੀ ਅਸੀਂ ਵੀ ਅੰਮ੍ਰਿਤ ਛਕ ਲਈਏ। ਠੀਕ ਹੈ ਜੀ। ਉਦੋਂ ਫਿਰ ਬਾਬਾ ਜੀ ਉਹ ਸੰਗਤ ਨੂੰ ਵੀ ਲੈ ਕੇ ਗਏ, ਉਹਨਾਂ ਨੂੰ ਵੀ ਅੰਮ੍ਰਿਤ ਛਕਾਇਆ। ਤੇ ਉਦੋਂ ਮਤਲਬ ਕਿ ਬੜਾ ਚਾਅ ਹੁੰਦਾ ਸੀਗਾ ਅੰਮ੍ਰਿਤ ਛਕਣ ਦਾ, ਮਹਾਰਾਜ ਕਲਗੀਧਰ ਪਾਤਸ਼ਾਹ ਦੀ ਖੁਸ਼ੀ ਲੈਣ ਦਾ। ਉਹ ਮਰ ਜੀਵੜੇ ਸ਼ਹੀਦ ਸਿੰਘ, ਉਹਨਾਂ ਦੀਆਂ ਬਾਤਾਂ ਹੀ ਹੋਰ ਸੀਗੀਆਂ ਨਾ। ਉਹ ਤੇ ਮਹਾਰਾਜ ਤੇ ਇੰਨਾ ਪ੍ਰੇਮ, ਇੰਨਾ ਭਰੋਸਾ ਸੀ ਵੀ ਉਹ ਮਰ ਜਾਣਗੇ ਪਰ ਉਹ ਮਹਾਰਾਜ ਨੂੰ ਕਦੀ ਬਦਾਵਾ ਨਹੀਂ ਲਿਖਦੇ। ਵੀਰੋ, ਕੇਸ ਕਤਲ ਕਰਨਾ, ਸਰੀਰ ਦਾ ਰੋਮ ਕੱਟਣਾ, ਇਹਦਾ ਮਤਲਬ ਇੱਕੋ ਹੀ ਆ ਵੀ ਅਸੀਂ ਆਪਣੇ ਗੁਰੂ ਸਾਹਿਬ ਨੂੰ ਬਦਾਵਾ ਲਿਖਤਾ ਹੈ ਵੀ ਤੂੰ ਸਾਡਾ ਗੁਰੂ ਨਹੀਂ, ਅਸੀਂ ਤੁਹਾਡੇ Sikh ਨਹੀਂ। ਕਈ ਵੀਰ ਕਹਿੰਦੇ ਨੇ ਵੀ ਅਸੀਂ ਗੁਰੂ ਨੂੰ ਕਿੰਨਾ ਪਿਆਰ ਕਰਦੇ, ਅਸੀਂ ਜਾਂਦੇ, ਕਰੀ ਜਾਓ, ਪਰ ਗੁਰੂ ਨਹੀਂ ਕਰਦਾ। ਉਹਨੂੰ ਕਲਗੀਧਰ ਪਾਤਸ਼ਾਹ ਮਹਾਰਾਜ ਸਾਖੀ ਆਂਦੇ ਨੇ ਕੇਸਾਂ ਦੀ, ਮਹਾਰਾਜ ਨੇ ਆਪ ਕੇਸ ਰਖਾਏ। ਇੱਕ ਸਿੰਘ ਸੀਗਾ ਤੇ ਉਹ ਕੇਸ ਕਤਲ ਕਰਨ ਲੱਗ ਪਿਆ ਤੇ ਕਈ ਸਿੰਘਾਂ ਨੇ ਆ ਕੇ ਕਿਹਾ ਮਹਾਰਾਜ ਵੀ ਆਪ ਜੀ ਉਹਨੂੰ ਸਮਝਾਓ ਵੀ ਉਹ ਕੇਸ ਜਿਹੜੇ ਨਾ ਆਪਣੇ ਕਤਲ ਕਰਦਾ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਉਹਨੂੰ ਸੱਦਿਆ ਵੀ ਕਹਿੰਦੇ ਕੇਸ ਕਿਉਂ ਕਤਲ ਕਰਦਾ ਵਾਂ? ਉਹ ਕਹਿੰਦਾ ਜਿੱਦਾਂ ਆਮ ਸਿੰਘ ਅੱਜ ਕਹਿੰਦੇ ਨੇ ਵੀ ਕੇਸਾਂ ਨਾਲ ਕੀ ਹੋ ਜਾਂਦਾ ਵਾ, ਪ੍ਰੇਮ ਹੋਣਾ ਚਾਹੀਦਾ, ਗੁਰੂ ਪ੍ਰੇਮ ਹੈਗਾ, ਇਨਸਾਨੀਅਤ ਹੋਣੀ ਚਾਹੀਦੀ ਆ, ਹਨਾ, ਇਹ ਗੱਲਾਂ। ਦੇਖੋ ਇਨਸਾਨੀਅਤ ਤੇ ਤਾਂ ਮੰਨੀਏ ਵੀ ਜਿਹੜੇ ਸਿੰਘ ਤੁਹਾਡੇ ਆਡੇ ਕਰਕੇ, ਤੁਹਾਡੇ ਕਰਕੇ, ਖਾਲਸੇ ਪੰਥ ਕਰਕੇ, ਸਿੱਖੀ ਕਰਕੇ ਸ਼ਹੀਦ ਹੋ ਗਏ, ਅਸੀਂ ਉਹਨਾਂ ਦਾ ਜੋ ਨਿਸ਼ਚਾ ਸੀ, ਜੋ ਉਹਨਾਂ ਨੇ ਸਿੱਖੀ ਨਿਭਾਈ ਆ, ਉਹ ਕਦੀ ਇਹ ਛੱਡੀਏ ਨਾ। ਉਹ ਤੇ ਹੁੰਦਾ ਚੰਗਾ ਇਨਸਾਨ। ਜੇ ਉਹਨਾਂ ਨੂੰ ਦੇਈਏ ਧੋਖਾ ਤੇ ਫਿਰ ਕਹੀਏ ਅਸੀਂ ਗੁਰੂ ਨੂੰ ਬੜਾ ਪਿਆਰ ਕਰਦੇ ਹਾਂ, ਅਸੀਂ ਬੜੇ ਚੰਗੇ ਇਨਸਾਨ ਆ, ਇਹ ਤੇ ਆਪਣੇ ਆਪ ਨੂੰ ਹੀ ਝੂਠ ਮਾਰਨ ਦੀ ਗੱਲ ਆ। ਅੰਤਰਾਤਮਾ ਜਾਣਦੀ ਆ ਵੀ ਹਾਂ ਕੀ ਸੱਚ ਆ ਤੇ ਕੀ ਝੂਠ ਆ। ਠੀਕ ਆ ਜੀ। ਫਿਰ ਮਹਾਰਾਜ ਨੇ ਕਿਹਾ, ਉਹ ਏਦਾਂ ਟੀਚਰਾਂ ਜਿਹੀਆਂ ਕਰਨ ਲੱਗ ਪਿਆ। ਮਹਾਰਾਜ ਨੇ ਕਿਹਾ ਵੀ ਕੇਸ ਰੱਖ, ਮੰਨ ਲਾ ਵੀ ਤੂੰ ਨਰਕਾਂ ਨੂੰ ਵੀ ਜੇ ਗਲਤੀ ਨਾਲ ਤੂੰ ਚਲ ਗਿਆ, ਜਮਦੂਤ ਤੈਨੂੰ ਲੈ ਗਿਆ ਨਾ, ਤੇ ਅਸੀਂ ਤੈਨੂੰ ਪਛਾਣ ਕੇ ਕੇਸਾਂ ਤੋਂ ਫੜ ਕੇ ਨਰਕਾਂ 'ਚ ਕੱਢ ਲਾਂਗੇ। ਕਹਿੰਦਾ ਮਹਾਰਾਜ ਜੀ ਵੀ ਮੈਂ ਦਾੜਾ ਤੇ ਰੱਖਿਆ, ਦਾੜੇ ਤੋਂ ਫੜ ਕੇ ਕੱਢ ਲਿਓ। ਮਹਾਰਾਜ ਕਹਿੰਦੇ ਵੀ ਨਹੀਂ, ਇਹ ਟਿਚਰਾਂ ਜਿਹਾ ਨਾ ਕਰ, ਵੀ ਤੂੰ ਕੇਸ ਰੱਖ ਤੇ ਇਹ ਤੈਨੂੰ ਰੱਖਣੇ ਪੈਣੇ ਆ। ਫਿਰ ਉਹਨੇ ਕੇਸ ਰੱਖੇ ਹਨਾ, ਮਹਾਰਾਜ ਦਾ ਹੁਕਮ ਮੰਨਿਆ। ਸੱਤ ਬਚਨ ਜਿਹੜੀ ਖੇਡ ਆ ਨਾ, ਉਹ ਬੜੀ ਔਖੀ ਆ। ਜਿਹੜਾ ਇਨਸਾਨ ਕਦੀ ਵੀ ਕੋਈ ਮਹਾਂਪੁਰਖ ਜਾਂ ਜੋ ਕਲਗੀਧਰ ਪਾਤਸ਼ਾਹ ਨੇ ਕਿਹਾ ਹੈ, ਉਹਨੂੰ ਕਵੇ ਸੱਤ ਬਚਨ ਜੋ ਮਹਾਰਾਜ ਠੀਕ ਹੈ ਜੀ, ਉਹ ਬੰਦਾ ਨਾ ਕਿਤੇ ਦਾ ਕਿਤੇ ਤਰ ਜਾਂਦਾ। ਤੇ ਜਿਹੜਾ ਟਿਚਰਾਈਆਂ ਕਰਦਾ ਜਾਂ ਗਾੜੀਆਂ ਬਹਾਨੇ ਦਿੰਦਾ, ਦੇਖੋ ਮੇਰਾ ਜਾਂ ਖਾਲਸੇ ਪੰਥ ਦਾ ਜਾਂ ਸਿੱਖਾਂ ਦਾ, ਜਿਹੜੇ ਗੁਰੂ ਗੁਰੂ ਦੇ ਨੇ, ਗੁਰੂ ਵਾਲੇ, ਉਹਨਾਂ ਦਾ ਕੀ ਜਾਣਾ, ਕੱਖ ਨਹੀਂ ਜਾਣਾ। ਤੁਸੀਂ ਜੋ ਮਰਜ਼ੀ ਮਨਘੜਤ ਕਹਾਣੀਆਂ ਸੁਣਾਈ ਜਾਓ, ਕੋਈ ਨਹੀਂ ਜਾਣਾ। ਤੁਹਾਨੂੰ ਬਾਬਾ ਦੀਪ ਸਿੰਘ ਜੀ ਦਾ ਜੀਵਨ ਦੀਆਂ ਕੁਝ ਕੁਝ ਗੱਲਾਂ ਜਿੰਨੀਆਂ ਕੁ ਮੈਨੂੰ ਪਤਾ ਨੇ, ਜੋ ਬਾਬਾ ਜੀ ਆਪ ਕਵਾ ਦੇਣਗੇ ਉਹ ਕਹਿ ਦੇਣਗੇ, ਉਹ ਤਾਂ ਹੀ ਦੱਸ ਰਹੇ ਹਾਂ ਕਿਉਂਕਿ ਬਹੁਤ ਜਿਹੜੇ ਵੀਰਾਂ ਨੇ ਕੇਸ ਕਤਲ ਕੀਤਾ, ਦਾੜ੍ਹੀ ਕਤਲ ਕੀਤੀ, ਉਹ ਬਾਬਾ ਜੀ ਨੂੰ ਬਹੁਤ ਪ੍ਰੇਮ ਕਰਦੇ ਨੇ, ਭਾਵਨਾ ਰੱਖਦੇ ਨੇ। ਪਰ ਉਹ ਸ਼ਰਧਾ ਤਾਂ ਹੀ ਪ੍ਰਵਾਨ ਹੋਊਗੀ ਜੇ ਤੁਸੀਂ ਉਹਨਾਂ ਦੇ ਦੱਸੇ ਰਾਹ ਤੇ ਚੱਲੋਗੇ ਨਾ, ਇੱਦਾਂ ਖੇਡ ਨਹੀਂ ਹੁੰਦੀ। ਤੇ ਕੁਝ ਲੋਕ ਇਹ ਵੀ ਕਹਿੰਦੇ ਨੇ, ਬੜੇ ਸਵਾਲ ਮੈਨੂੰ ਆਉਂਦੇ ਨੇ, ਚੁਪਹਿਰਾ ਸਾਹਿਬ ਕੀ ਹੈ? ਚੁਪਹਿਰਾ ਸਾਹਿਬ ਕੁਝ ਨਹੀਂ, ਇੱਕ ਗੁਰੂ ਦੀ ਬਾਣੀ ਆ। ਜਿੱਦਾਂ ਕੁਝ ਬਾਣੀਆਂ ਮਿਲਾ ਕੇ ਉਹਨੂੰ ਨਾਮ ਦਿੱਤਾ ਗਿਆ ਚੁਪਹਿਰਾ। ਤੇ ਬਾਣੀ ਪੜ੍ਹਨੀ ਬਹੁਤ ਹੀ ਵਧੀਆ ਗੱਲ ਆ, ਇਹਦੇ ਵਿੱਚ ਕੋਈ ਵੀ ਨਿੰਦਣ ਵਾਲੀ ਗੱਲ ਨਹੀਂ। ਇੱਕ ਬੰਨੇ ਤੇ ਤੁਸੀਂ ਕਹਿੰਦੇ ਹੋ ਵੀ ਈਸਾਈ ਧਰਮ ਦਾ ਪ੍ਰਚਾਰ ਬੜਾ ਹੋਣ ਡਿਆ, ਤੇ ਜੇ ਕੋਈ ਗੁਰੂ ਖਾਲਸੇ ਦੇ ਵਿੱਚ ਸਿੱਖ ਇਕੱਠੇ ਹੋ ਕੇ ਬਾਣੀ ਪੜ੍ਹ ਰਹੇ ਨੇ, ਉਹਨੂੰ ਚੁਪਹਿਰਾ ਨਾਮ ਦੇ ਕੇ ਉਹ ਕਰ ਰਹੇ ਨੇ, ਉਹ ਕੋਈ ਮਾੜੀ ਗੱਲ ਨਹੀਂ ਗੀ, ਚੰਗੀ ਗੱਲ ਹੀ ਆ। ਨਾਮ ਜਪਦੇ ਨੇ, ਬਾਣੀ ਪੜ੍ਹਦੇ ਨੇ, ਹਾਂ, ਪਰ ਇਹ ਕੋਈ ਪੁਰਾਤਨ ਮਰਿਆਦਾ ਨਹੀਂ ਹੈਗੀ। ਜੇ ਇਹਨੂੰ ਕਹੀਏ ਨਾ ਵੀ ਇਹ ਪੁਰਾਣੇ ਸਮੇਂ ਤੋਂ ਚੁਪਹਿਰਾ ਚੱਲਦਾ ਰਿਹਾ, ਉਹ ਨਹੀਂ ਹੈਗਾ। ਇੱਦਾਂ ਦੀ ਕੋਈ ਮਰਿਆਦਾ ਨਹੀਂ ਹੈਗੀ, ਨਾ ਬਾਬਾ ਦੀਪ ਸਿੰਘ ਜੀ ਨੇ ਇੱਦਾਂ ਕੀਤਾ। ਹਾਂ, ਪਰ ਇਹ ਕੋਈ ਮਾੜੀ ਗੱਲ ਨਹੀਂ, ਇਹ ਬਹੁਤ ਚੰਗੀ ਗੱਲ ਆ। ਇਹ ਇੱਦਾਂ ਜੇ ਬਾਣੀ ਪੜ੍ਹਦੇ ਤੁਸੀਂ, ਦੇਖੋ ਆਪਾਂ ਪੜ੍ਹਨੀ ਆ ਬਾਣੀ, ਲੈਣਾ ਗੁਰੂ ਦਾ ਨਾਮ, ਉਹਨੂੰ ਯਾਦ ਕਰਨਾ, ਕਿਸੇ ਵੀ ਤਰ੍ਹਾਂ ਕਰੋ, ਠੀਕ ਆ ਨਾ। ਚੁਪਹਿਰਾ ਕਰ ਲਓ, ਜਪਜੀ ਸਾਹਿਬ ਕਰ ਲਓ, ਸੁਖਮਨੀ ਸਾਹਿਬ ਕਰ ਲਓ, ਜਿਹੜੀ ਬਾਣੀ ਆ ਨਾ ਇਹ ਆਈ ਹੈ ਸੱਚਖੰਡ ਤੋਂ। ਜਿਹੜਾ ਇਸ ਬਾਣੀ ਨੂੰ ਪੜ੍ਹੂਗਾ, ਇਹ ਬਾਣੀ ਉਹਨੂੰ ਸੱਚਖੰਡ ਹੀ ਲੈ ਜਾਊਗੀ। ਜਿੱਥੋਂ ਬਾਣੀ ਆਈ ਨਾ, ਉੱਥੇ ਬਾਣੀ ਉਹਨੂੰ ਲੈ ਜਾਂਦੀ ਆ। ਠੀਕ ਹੈ ਜੀ।
ਤੇ ਅੱਜ ਲਈ ਇੰਨਾ ਹੀ ਬਹੁਤ ਆ। ਹੌਲੀ ਹੌਲੀ ਆਪਾਂ ਅੱਗੇ ਬਾਬਾ ਜੀ ਦੇ ਜੀਵਨ ਤੇ ਗੱਲ ਕਰਾਂਗੇ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤੇ ਤੁਸੀਂ ਸਾਰੇ ਵੀਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰਕੇ ਦੱਸਿਓ। ਤੇ ਵੀਰੋ, ਆਪਾਂ ਇਹੋ ਹੀ ਉਪਰਾਲਾ ਕੀਤਾ ਹੈ ਵੀ ਆਪ ਜੀ ਸਾਰੇ ਗੁਰੂ ਵਾਲੇ ਬਣੋ, ਗੁਰੂ ਮਹਾਰਾਜ ਦੇ ਚਰਨਾਂ ਨਾਲ ਜੁੜੋ, ਕਿਉਂਕਿ ਸਵਾਸਾਂ ਦਾ ਨਾ ਮੇਰੇ ਪਤਾ ਨਾ ਤੁਹਾਡੇ, ਇਹ ਤੇ ਪਰਮਾਤਮਾ ਹੀ ਜਾਣਦਾ ਹੈ। ਕੁਝ ਮਹਾਰਾਜ ਅਸੀਂ ਅਰਦਾਸ ਕੀਤੀ, ਮਹਾਰਾਜ ਸਾਡੇ ਕੋਲ ਕਰਾ ਲਏ। ਆਪ ਜੀ ਸਾਰੇ ਜੁੜੋਗੇ। ਆਹ ਹੱਥ ਆ, ਇਹ ਆਪਾਂ ਸਾਰੀਆਂ ਉਂਗਲੀਆਂ ਅਲੱਗ ਅਲੱਗ ਨਾ, ਜੇ ਆਪਾਂ ਏਕਾ ਕਰ ਲਾਂਗੇ, ਜੁੜ ਜਾਂਗੇ, ਆਪਾਂ ਬਲੀ ਹੋ ਜਾਂਗੇ। ਦੁਨੀਆ 'ਚ ਕੋਈ ਤਾਕਤ ਨਹੀਂ ਆਪਾਂ ਨੂੰ ਤੋੜੇ। ਆਪਾਂ ਇੱਥੇ ਕੰਮ ਕਰਨ ਦੇ ਜੋੜਨ ਦਾ ਕੰਮ, ਇਹ ਗੱਲ ਆ ਸਾਰੀ ਪ੍ਰੇਮ ਦੀ। ਆਪਾਂ ਜੁੜੀਏ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜਗਾਰੇ ਗਜਾਵੇ, ਨਿਹਾਲ ਹੋ ਜਾਵੇ, ਅਮਰ Shaheed baba deep singh ਸਾਹਿਬ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ ਦੇਗ ਤੇਗ ਫਤਿਹ। ਗੁਰੂ ਪੰਥ ਖਾਲਸੇ ਜੀ ਕੀ ਹਰ ਦੀਵਾਨ ਹਰ ਮੈਦਾਨ ਫਤਿਹ। ਅੜੇ ਸੋ ਚੜੇ, ਸ਼ਰਨ ਪਰੇ ਸੋ ਤਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।